ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ ਜੀ ਆਪਣੇ ਘਰਾਂ ਵਿੱਚ ਸਾਰੇ। ਤੇ ਆਪਾਂ ਅੱਜ ਕਰ ਰਹੇ ਹਾਂ ਜੀ ਵੀਡੀਓ ਸਟਾਰਟ। ਦਿਨ ਹੈ ਵੀਰਵਾਰ ਦੀ ਸਵੇਰ, ਟਾਈਮ ਵੱਜ ਗਏ ਨੇ 7:15, 7:30 ਵਾਂਗੂ ਹੋ ਗਿਆ ਟਾਈਮ ਮੈਨੂੰ ਲੱਗਦਾ। ਤੇ ਆਪਾਂ ਅੱਜ ਹੋ ਗਏ ਸੀ ਲੇਟ ਜੀ। ਆਪਾਂ ਇਸ਼ਨਾਨ ਪਾਣੀ ਕਰਕੇ ਗੁਰਦੁਆਰਾ ਸਾਹਿਬ ਵਿਖੇ ਜਾ ਆਏ ਤੇ ਅੱਜ ਵੱਡੇ ਗੁਰਦੁਆਰੇ ਨਹੀਂ ਜਾਇਆ ਗਿਆ, ਛੋਟੇ ਗੁਰਦੁਆਰੇ ਗਏ ਸੀ, ਕਿਉਂਕਿ ਆਕਾਸ਼ ਰਾਤ ਬੁਖਾਰ ਚੜ੍ਹ ਗਿਆ ਆਕਾਸ਼ ਨੂੰ। ਜਦੋਂ ਬੱਚਿਆਂ ਦਾ ਕੁਛ ਦੁਖਣ ਲੱਗ ਜਾਂਦਾ ਤਾਂ ਸਾਰੇ ਬਿਮਾਰ ਹੋ ਜਾਂਦੇ ਆ। ਮਾਂ ਬਾਪ ਤੋਂ ਬੱਚਿਆਂ ਦਾ ਦੁਖਦਾ ਨਹੀਂ ਝੱਲਿਆ ਜਾਂਦਾ। ਆਪਦਾ ਚਾਹੇ ਕੁਛ ਮਰਜ਼ੀ ਦੁਖੀ ਜਾਵੇ, ਆਪਾਂ ਨੂੰ ਉਹਦੀ ਕੋਈ ਚੱਕਰ ਨਹੀਂ ਹੁੰਦਾ, ਤੇ ਬਸ ਬੱਚਿਆਂ ਦਾ ਦੁਖਦਾ ਨਹੀਂ ਆਪਾਂ ਝੱਲਦੇ। ਰਾਤ ਆਕਾਸ਼ ਨੇ ਜਦੋਂ ਰੋਟੀ ਘੱਟ ਖਾਧੀ ਤਾਂ ਸਾਨੂੰ ਲੱਗਿਆ ਵੀ ਆਕਾਸ਼ ਦਾ ਕੁਛ ਦੁਖਦਾ। ਪ੍ਰਧਾਨ ਸਾਹਿਬ ਕਹਿੰਦੇ ਵੀ ਅੱਜ ਆਕਾਸ਼ ਨੇ ਰੋਟੀ ਨਹੀਂ ਖਾਧੀ, ਕਹਿੰਦੇ ਮੈਂ ਖਾਣੀ ਨਹੀਂ ਮੰਮੀ ਰੋਟੀ। ਤੇ ਫਿਰ ਪ੍ਰਧਾਨ ਸਾਹਿਬ ਕਹਿੰਦੇ ਵੀ ਇਹਦਾ ਕੁਛ ਦੁਖਦਾ ਹੋਊ ਜਿਹੜਾ ਰੋਟੀ ਨਹੀਂ ਖਾਧੀ। ਚਲੋ ਜੀ, ਪੈ ਗਿਆ ਤੇ ਜਦੋਂ ਪਿਆ ਤਾਂ ਬੁਖਾਰ ਚੜ੍ਹਿਆ ਪਿਆ। ਦੇਖਿਆ ਅਸੀਂ, ਆਪਾਂ ਨੂੰ ਖੜ ਹੋ ਜਾਂਦਾ ਫਿਰ ਮਨ 'ਚ ਵੀ ਬੱਚੇ ਨੇ ਰੋਟੀ ਨਹੀਂ ਖਾਧੀ। ਤਾਂ ਫਿਰ ਅਸੀਂ ਰਾਤ ਹਸਪਤਾਲ ਜਾ ਕੇ ਦਵਾਈ ਦਵਾ ਕੇ ਲਿਆਏ ਉਹਨੂੰ ਰਾਤ ਨੂੰ। ਤੇ ਬੱਚਿਆਂ ਦਾ ਨਾ ਕੁਛ ਦੁਖੇ ਜੀ, ਆਪਦੀ ਦੁਖਣ ਲੱਗ ਜੇ ਇੱਦੋਂ ਤਾਂ ਜਾਨ ਮੁੱਠੀ 'ਚ ਆਈ ਰਹੀ ਹੈ ਬੁਖਾਰ ਨਾਲ ਹੀ ਸਾਡੇ ਤਾਂ। ਅੱਜ ਕੱਲ੍ਹ ਤਾਂ ਬੁਖਾਰ ਵੀ ਬਹੁਤ ਭੈੜੇ ਆ। ਤੇ ਲਓ ਜੀ, ਆਪਾਂ ਤੁਹਾਨੂੰ ਵਿਹੜੇ ਦੀ ਸੈਰ ਕਰਾਤੀ। ਥੋੜ੍ਹੇ ਲੇਟ ਹੋ ਗਏ ਅੱਜ, ਵੱਡੇ ਗੁਰਦੁਆਰੇ ਨਹੀਂ ਜਾ ਸਕੇ, ਚੱਲ ਨਹਾ ਕੇ ਛੋਟੇ ਗੁਰਦੁਆਰੇ ਜਾ ਆਏ। ਸਾਰਾ ਕੁਝ ਚੱਲਦਾ ਰਹਿੰਦਾ ਜੀ, ਬੰਦੇ ਨੂੰ ਤੰਦਰੁਸਤੀ ਚਾਹੀਦੀ। ਹਾਂ, ਦੋਨੀ ਧੋ ਦੋ, ਤਿੰਨ ਲੈ ਜਾਓ। ਤੇ ਸਾਰਾ ਕੁਝ ਚੱਲਦਾ ਰਹਿੰਦਾ ਜੀ ਜ਼ਿੰਦਗੀ 'ਚ, ਤੇ ਕੰਮ ਤਾਂ ਵੇਲੇ ਕੁਵੇਲੇ ਹੁੰਦੇ ਰਹਿੰਦੇ ਆ। ਪਰਿਵਾਰ ਨੂੰ ਤੰਦਰੁਸਤੀ ਹੋਣੀ ਚਾਹੀਦੀ ਹੈ, ਸਭ ਤੋਂ ਵੱਡੀ ਗੱਲ ਤੰਦਰੁਸਤੀ ਹੈ ਆਪਣੀ। ਦੁਪਹਿਰ ਖਿੜੀ ਦੇਖੋ ਜੀ, ਕਿੰਨੇ ਵਧੀਆ ਫੁੱਲ ਕੱਢ ਲਏ ਨੇ। ਤੇ ਇੱਧਰ ਆਪਣੇ ਜਿਹੜੇ ਗਮਲੇ ਰੱਖੇ ਹੋਏ ਨੇ, ਇਹਨਾਂ 'ਚ ਪਾਣੀ ਨਾ ਪੈਣ ਕਾਰਨ ਇਹਨਾਂ ਨੇ ਦੁਪਹਿਰ ਖਿੜੀ ਚੱਲ ਤਾਂ ਪਈ ਮੀਂਹਾਂ ਨਾਲ, ਤੇ ਫੁੱਲ ਨਹੀਂ ਕੱਢੇ ਹੈਗੇ ਸਮਾਰ ਕੇ ਨੇ। ਤੇ ਆਹ ਦੇਖੋ ਜੀ, ਕਿੰਨੇ ਵਧੀਆ ਲੱਗੇ ਹੋਏ ਨੇ, ਇਹ ਵਧੀ ਜਾਂਦੇ ਆ, ਪਨੀਰੀ ਵਾਂਗੂ ਫੈਲ ਜਾਂਦੇ ਆ। ਤੇ ਆਹ ਪੌਦਾ ਇੱਕ ਇੱਥੇ ਲਾਲ ਫੁੱਲ ਕੱਢਦਾ ਤੀ ਕੰਡਿਆਂ ਜਿਹਾਂ ਵਾਲਾ, ਇਹ ਸੁੱਕ ਗਿਆ ਪਾਣੀ ਨਾ ਪਾਉਣ ਕਾਰਨ। ਅੱਜ ਤੁਹਾਨੂੰ ਸਾਡੇ ਪੌਦੇ ਵੀ ਦਿਖਾਤੇ। ਤੇ ਇੱਥੇ ਹਜੇ ਆ ਕੁਛ ਨਹੀਂ ਲੱਗਿਆ, ਵਾਹ ਤਾ ਸੀ ਥਾਂ ਰੂਟਾਵੀਟਰ ਨਾਲ, ਪਰ ਲਾਇਆ ਹਜੇ ਕੁਛ ਨਹੀਂ ਗਿਆ।
ਚਲੋ ਜੀ, ਇੱਧਰ ਕੱਪੜੇ ਚਿੱਟੇ ਧੋਤੇ ਪਏ ਨੇ ਤੇ ਕੁਛ ਮਸ਼ੀਨ 'ਚ ਧੋਣ ਵਾਲੇ ਪਾਏ ਪਏ ਨੇ। ਕੱਪੜੇ ਧੋਤੇ ਜਾਣਗੇ ਆਪਣੇ। ਓ ਵਾਹਿਗੁਰੂ, ਛਿੱਕ ਆ ਗਈ, ਕੌਣ ਯਾਦ ਕਰਦਾ। ਤੇ ਲਓ ਜੀ, ਤੁਹਾਨੂੰ ਬਾਹਰਲਾ ਦਿਖਾਤਾ ਮੌਸਮ ਦਾ ਹਾਲ ਚਾਲ, ਹਵਾ ਚੱਲ ਰਹੀ ਹੈ ਅੱਜ ਠੰਡੀ ਠੰਡੀ। ਤੇ ਹੁਣ ਆਪਾਂ ਆ ਗਏ ਜੀ ਰਸੋਈ ਵਿੱਚ। ਤੇ ਓਟਸ ਮੈਂ ਬਣਾ ਕੇ ਰੱਖ ਗਈ ਸੀ। ਤੇ ਇੱਧਰ ਚਾਹ ਧਰੀ ਹੋਈ ਹੈ। ਤੇ ਚਾਹ ਮਿੱਠਾ ਪਾ ਦਿਆਂਗੇ ਆਪਾਂ ਚਾਹ 'ਚ। ਤੇ ਇੱਧਰ ਓਟਸ ਮੇਰੇ ਬਣੇ ਪਏ ਨੇ। ਤੇ ਸਬਜ਼ੀ ਆਪਣੀ ਰਾਤ ਦੀ ਕੱਦੂ ਦੀ ਬਣੀ ਪਈ ਆ, ਆਪਾਂ ਉਹ ਪਾ ਲਾਂਗੇ ਓਟਸਾਂ ਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਓਟਸ ਖਾ ਲਾਂਗੇ, ਨਾ ਆਪਾਂ ਬਣਾਤੀ ਚਾਹ। ਤੇ ਕੰਮ ਕਾਰ ਤਾਂ ਹੁੰਦੇ ਰਹਿਣਗੇ, ਪਰ ਬੱਚਿਆਂ ਕਰਕੇ ਦਿਲ ਵੀ ਨਹੀਂ ਕਰਦਾ ਕੰਮ ਕਰਨ ਨੂੰ, ਵੀ ਨਹੀਂ ਚੰਗੇ ਲੱਗਦੇ। ਇਹਨਾਂ ਦੇ ਆਸਰੇ ਆਪਾਂ ਤੁਰੇ ਫਿਰਦੇ ਹਾਂ। ਰਾਤ ਤਾਂ ਬਿਲਕੁਲ ਹੀ ਨੀਂਦ ਨਹੀਂ ਆਈ ਹੈਗੀ। ਇੱਕ ਤਾਂ ਹੁਣ ਰੁੱਤ ਬਦਲਦੀ ਹੈ, ਸਾਰਿਆਂ ਨੂੰ ਹੀ ਜ਼ੁਕਾਮ ਬੁਖਾਰ ਇੱਕ ਵਾਰ ਹੋਊਗਾ। ਪਹਿਲਾਂ ਮੇਰੀ ਸਹੇਲੀ ਆਈ ਸੀ, ਉਹ ਕਹਿੰਦੀ ਮੇਰੇ ਮੁੰਡੇ ਨੂੰ ਵੀ ਬੁਖਾਰ ਚੜ੍ਹਿਆ ਪਿਆ। ਇਹ ਹੁਣ ਮੌਸਮ ਚੇਂਜ ਹੁੰਦਾ, ਸਾਰੇ ਆਪੋ ਆਪਣਾ ਖਿਆਲ ਰੱਖੋ। ਤੇ ਆਲਾ ਦੁਆਲਾ ਆਪਦਾ ਸਾਫ਼ ਰੱਖੋ, ਪਾਣੀ ਢੱਕ ਕੇ ਰੱਖੋ, ਕਿਉਂਕਿ ਪਾਣੀ ਨਾਲ ਗੰਦਗੀ ਫੈਲਦੀ ਹੈ, ਮੱਛਰ ਫੈਲਦਾ ਤੇ ਡੇਂਗੂ ਹੁੰਦਾ।
ਘਰ ਦੇ ਨਾਲ ਨਾਲ ਸਾਨੂੰ ਆਲਾ ਦੁਆਲਾ ਵੀ ਸਾਫ਼ ਕਰਨਾ ਚਾਹੀਦਾ। ਕਈ ਦਿਨ ਸਾਡੇ ਬਾਰਾਂ 'ਚ ਨਾ ਸਾਡਾ ਪਾਈਪ ਬੰਦ ਹੋ ਗਿਆ ਸੀ, ਉੱਥੇ ਵੀ ਗੰਦਾ ਪਾਣੀ ਖੜ੍ਹਦਾ ਰਿਹਾ। ਮਸਾਂ ਨਿਕਲਿਆ ਉਹ, ਹੁਣ ਚਲੋ ਨਿਕਲ ਗਿਆ। ਅਤੇ ਇੱਧਰ ਗੁਆਂਢੀਆਂ ਦਾ ਚੱਲਦਾ ਘਰ ਦਾ ਕੰਮ, ਅਤੇ ਇਸ ਕਰਕੇ ਫਿਰ ਉਹ ਪਾਣੀ ਗੰਦਾ ਉੱਥੇ ਰੁਕੀ ਗਿਆ ਇਕੱਠਾ ਹੋ ਕੇ। ਮਸਾਂ ਪਾਈਪ ਸਾਫ਼ ਹੋਇਆ ਹੀ ਆ ਹੌਦੀ, ਅਤੇ ਬਹੁਤ ਜ਼ਿਆਦਾ ਗੰਦਗੀ ਹੋ ਗਈ ਸੀ। ਚਲੋ ਜੀ, ਆਪਾਂ ਅੱਜ ਕਹਿੰਦੇ ਸੀ ਵੀ ਟਾਇਰ ਟੂਰ ਵੀ ਵੇਚ ਦਿਆਂਗੇ ਚੱਕ ਕੇ, ਵੀ ਇਹਨਾਂ 'ਚ ਵੀ ਪਾਣੀ ਖੜ੍ਹ ਜਾਂਦਾ ਜਿਹੜੇ ਆਪਣੇ ਟਾਇਰ ਪਏ ਹੁੰਦੇ ਆ। ਅਤੇ ਥੋੜ੍ਹਾ ਜਿਹਾ ਆਪਾਂ ਨੂੰ ਆਪਣੇ ਪਾਣੀ ਪੂਣੀ ਦਾ ਖਿਆਲ ਰੱਖਣਾ ਪਊ ਹੁਣ। ਇੱਕ ਰੁੱਤੀ ਜੀ ਰੁੱਤ ਆ। ਪਹਿਲਾਂ ਆਪਣੀ ਸਿਹਤ ਜ਼ਰੂਰੀ ਹੈ ਜੀ, ਬਾਕੀ ਕੰਮ ਬਾਅਦ 'ਚ। ਇਹ ਤਾਂ ਚੱਲੀ ਜਾਂਦਾ, ਇਹ ਤਾਂ ਮੁਕਾਏ ਮੁੱਕਦੇ ਨਹੀਂ ਕੰਮ ਕਿਸੇ ਦੇ। ਇਹ ਤਾਂ ਉਸ ਦਿਨ ਮੁੱਕਦੇ ਜਦੋਂ ਕੋਈ ਚਾਰ ਭਾਈ ਆਪਾਂ ਨੂੰ ਚੱਕ ਕੇ ਲੈ ਕੇ ਜਾਂਦੇ ਆ, ਨਹੀਂ ਕੰਮ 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 ਇਹੀ ਚੱਲੀ ਜਾਂਦੇ। ਸਾਰੇ ਆਪਣੀ ਸਿਹਤ ਦਾ ਖਿਆਲ ਜ਼ਰੂਰ ਰੱਖੋ ਜੀ। ਇਹ ਤਾਂ ਜਹਾਨ ਆ, ਨਹੀਂ ਕੁਛ ਵੀ ਨਹੀਂ ਹੈਗਾ। ਅਤੇ ਆ ਪੌਣੇ ਪਰਸੀਜੇ ਜਿਹੇ ਹੋਏ ਪਏ ਤੀ, ਰਾਤ ਆਕਾਸ਼ ਨੇ ਰੋਟੀ ਨਹੀਂ ਖਾਧੀ, ਨਹੀਂ ਤਾਂ ਅਸੀਂ ਰਾਤ ਨੂੰ ਪੌਣੇ ਕੱਢ ਦਿੰਦੇ ਹੁੰਦੇ ਹਾਂ ਡੱਬੇ 'ਚੋਂ। ਅਤੇ ਮੈਂ ਇਹਨਾਂ ਨੂੰ ਗਰਮ ਪਾਣੀ 'ਚ ਭਿਉਂ ਕੇ ਧੋ ਦਿਆਂਗੇ, ਗਰਮ ਪਾਣੀ 'ਚ ਰੱਖ ਦਿਆਂਗੇ। ਹੁਣ ਪਾ ਕੇ ਦੋ ਪਾਉਣੇ ਸੀ। ਫਿਰ ਗੰਦੀ ਜਿਹੀ ਚੀਜ਼ ਰੱਖਣ ਨੂੰ ਵੀ ਨਹੀਂ ਵਧੀਆ ਲੱਗਦੀ ਹੈਗੀ ਵੀ ਆਪਾਂ ਇਕੱਠੇ ਕਰਕੇ ਧੋ ਲਾਂਗੇ। ਮੈਨੂੰ ਤਾਂ ਹਲਕਤ ਜਿਹੀ ਆਉਣ ਲੱਗ ਜਾਂਦੀ ਹੈ। ਮੈਂ ਤਾਂ ਧੋਣੇ ਪਵਾ ਦੂੰ ਬਸ ਹੁਣ, ਹੱਥਾਂ ਨਾਲ ਬੀਬੀ ਕੁੱਟ ਦੂਗੀ। ਅਤੇ ਆਪਾਂ ਹੁਣ ਲੈ ਕੇ ਆਉਣੇ ਚਾਹ ਨਾਲ ਪੀਪੇ ਵਾਲੇ ਬਿਸਕੁਟ ਖਾਣ ਵਾਸਤੇ। ਪਰਸੀਜੇ ਜਿਹੇ ਪਾਉਣੇ ਮੈਨੂੰ ਤਾਂ ਚੰਗੇ ਨਹੀਂ ਲੱਗਦੇ ਰੱਖੇ ਹੋਏ। ਲਓ ਜੀ, ਆਪਾਂ ਬਿਸਕੁਟ ਪਾ ਲਿਆਂਦੇ ਆ। ਮੇਰਾ ਇੱਥੇ ਅਚਾਰ ਰੱਖਿਆ ਹੋਇਆ ਅੰਬ ਦਾ, ਇਹਨੂੰ ਮੈਂ ਆਪ ਐ ਰੋਜ਼ ਹਿਲਾ ਦਿੰਦੀ ਹਾਂ, ਮੇਰੇ ਉੱਚੀ ਜਗ੍ਹਾ 'ਤੇ ਰੱਖਿਆ ਹੋਇਆ। ਮੈਂ ਕਿਸੇ ਦੇ ਭਰੋਸੇ ਘੱਟ ਹੀ ਕੰਮ ਛੱਡਦੀ ਹਾਂ, ਜਿੰਨਾ ਕੁ ਹੋ ਸਕਦਾ, ਚਾਹੇ ਮੇਰਾ ਕੰਮ ਹੀ ਬੰਦ ਆ, ਮੈਂ ਨਿਗਰਾਨੀ ਪੂਰੀ ਰੱਖਦੀ ਹਾਂ ਕੰਮ 'ਚ ਹਰੇਕ 'ਚ, ਵੀ ਐਂ ਨਾ ਕੋਈ ਹੋ ਜੇ, ਐਂ ਨਾ ਕੰਮ ਹੋ ਜੇ, ਕਿਉਂਕਿ ਹਰੇਕ ਚੀਜ਼ ਆਪਾਂ ਬੜੀ ਮਿਹਨਤ ਨਾਲ ਤਿਆਰ ਕਰਦੇ ਹਾਂ। ਲਹੂ ਦੀਆਂ ਘੁੱਟਾਂ ਨਾਲ ਚੀਜ਼ਾਂ ਬਣਦੀਆਂ ਨੇ, ਕਿਹੜਾ ਰੋਜ਼ ਬਣਦੀਆਂ ਨੇ।
ਲਓ ਜੀ, ਮੈਂ ਹੁਣ ਖੜ੍ਹੀ ਖੜ੍ਹੀ ਦੋ ਕੁ ਭਾਂਡੇ ਸਾਫ਼ ਕਰ ਦੂੰਗੀ। ਹਲਕਾ ਫੁਲਕਾ ਜਿਹਾ ਕੰਮ ਜਿੰਨਾ ਕੁ ਮੈਥੋਂ ਹੁੰਦਾ ਮੈਂ ਕਰੀ ਜਾਂਦੀ ਹਾਂ, ਮੈਂ ਟਿਕਦੀ ਨਹੀਂ ਹੈਗੀ। ਨਾਲੇ ਜੀਅ ਲੱਗਿਆ ਰਹਿੰਦਾ ਜੀ, ਕੰਮ ਨਾਲ ਜੀਅ ਲੱਗ ਜਾਂਦਾ ਅਤੇ ਨਹੀਂ ਫਿਰ ਜੀਅ ਨਹੀਂ ਲੱਗਦਾ ਹੈਗਾ। ਵਿਹਲੇ ਬੰਦੇ ਦਾ ਮੰਜਾ ਤਾਂ ਕਹਿੰਦਾ ਨਹੀਂ ਵੀ ਉੱਠ ਖੜ੍ਹ। ਇੰਨੇ ਨਾਲ ਕੰਮਾਂ ਵੱਲ ਦਿਮਾਗ ਰਹਿੰਦਾ ਤਾਂ ਆਪਾਂ ਆਪਣੀ ਬਿਮਾਰੀ ਵੀ ਭੁੱਲ ਜਾਂਦਾ ਬੰਦਾ। ਅਤੇ ਬੀਬੀ ਲਿਆਈ ਦੁੱਧ। ਅਤੇ ਲੱਸੀ ਅਸੀਂ ਰਿੜਕ ਲਈ ਸੀ। ਹੁਣ ਮੈਂ ਪਾ ਦੂੰ ਚਾਹ ਵਿੱਚ ਦੁੱਧ ਅਤੇ ਮੈਂ ਖਾਊਂਗੀ ਓਟਸ, ਪ੍ਰਧਾਨ ਜੀ ਪੀਣਗੇ ਚਾਹ। ਅਤੇ ਬੀਬੀ ਆਪਦੀ ਸੁਨੇਹਾ ਕਰਕੇ ਪੀ ਲੈਂਦੀ ਹੈ ਚਾਹ ਜਦੋਂ ਉੱਠਦੀ ਹੈ, ਇਹ ਇਕੱਲੀ ਆਪਣੀ ਬਣਾ ਕੇ ਪੀ ਲੈਂਦੀ ਹੈ ਚਾਹ ਅਤੇ ਅਸੀਂ ਬਾਅਦ ਵਿੱਚ ਪੀਂਦੇ ਹਾਂ। ਹੁਣ ਤਾਂ ਜਿੰਨੇ ਜੀਅ ਨੇ ਸਭ ਦੇ ਅੱਡੋ ਅੱਡੀ ਖਾਣੇ ਪਕਾਣੇ ਬਣਦੇ ਆ, ਸਾਰੇ ਘਰਾਂ ਦਾ ਇਹੀ ਹਾਲ ਆ ਜੀ। ਲਓ ਜੀ, ਆਪਣਾ ਚਾਹ 'ਚ ਦੁੱਧ ਪਾਤਾ, ਇੱਧਰ ਮੈਂ ਪੋਣੇ ਰੱਖ ਤੇ ਭਿਉਂ ਕੇ, ਅਤੇ ਹੁਣ ਮੈਂ ਥੋੜ੍ਹਾ ਜਿਹਾ ਗਰਮ ਰੱਖ ਦੂੰ। ਆਹ ਓਟਸ ਬਣਾ ਕੇ ਮੈਂ ਪਾ ਲਏ, ਆਹ ਬਿਸਕੁਟ ਨੇ ਆਪਣੇ ਜੀ ਖਾਣ ਵਾਲੇ। ਅਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਫੁੱਲ ਵਾਚ ਕਰਨਾ ਵੀਡੀਓ ਨੂੰ ਅਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਅਤੇ ਵੀਡੀਓ 'ਤੇ ਆਉਣ 'ਤੇ ਤੁਹਾਡਾ ਬਹੁਤ ਹੀ ਧੰਨਵਾਦ। ਵਧੀਆ ਵਧੀਆ ਕਮੈਂਟ ਕਰਨ 'ਤੇ ਵੀ ਤੁਹਾਡਾ ਧੰਨਵਾਦ। ਆਈਂ ਵੀਡੀਓ ਨੂੰ ਦੇਖੀ ਜਾਓ ਜੀ, ਆਪਣੀ ਨੂੰ ਫੁੱਲ ਵਾਚ ਕਰਿਓ। ਹੁਣ ਆਪਾਂ ਸਾਰੀ 10-12 ਕੁ ਮਿੰਟ ਦੀ ਵੀਡੀਓ ਪਾਉਣੇ ਆ, ਬਾਹਲੀ ਵੱਡੀ ਵੀਡੀਓ ਨਹੀਂ ਪਾਉਂਦੇ, ਤਾਂ ਕਿ ਦੇਖਣ ਵਾਲੇ ਨੂੰ ਵੀ ਸੁਖਾਲੀ ਰਹੇ ਜੀ। ਧੰਨਵਾਦ ਜੀ ਸਾਰਿਆਂ ਦਾ।